ਪਤਾ ਨਹੀਂ ਕੀ ਕਰਨ ਡਈ ਆ, ਕਦੋਂ ਦੀ ਚਾਹ ਧਰੀ ਆ ਜਿੱਲੀ ਜੀ। ਨੀ ਸੰਦੀਪ,
ਹਾਂਜੀ।
ਲੈ ਆ ਚਾਹ। ਚਾਹ ਰਿੰਨਣ ਡਈ ਕਿ ਮਾਂਹ ਰਿੰਨਣ ਡਈ ਆ?
ਆ ਗਈ ਮੰਮੀ ਜੀ, ਬਣ ਚਲੀ ਬਸ। ਆ ਲਓ ਚਾਹ।
ਇੰਨਾ ਚਿਰ ਚਾਹ ਬਣਾਉਣ ਤੇ ਲੱਗਦਾ ਆ?
ਮੰਮੀ ਜੀ, ਚਾਹ ਰਿੰਨਣ ਨੂੰ ਵੀ ਤਾਂ ਟਾਈਮ ਲੱਗਣਾ ਹੀ ਆ, ਫਿਰ ਤੁਸੀਂ ਕਹਿਣਾ ਕੱਚੀ ਚਾਹ ਲੈ ਆਈ ਆ।
ਹਾਏ ਹਾਏ, ਇੰਨਾ ਮਿੱਠਾ ਪਾਇਆ ਵਿੱਚ?
ਚਾਹ ਤਾਂ ਠੀਕ ਆ ਮੰਮੀ ਜੀ।
ਤੈਨੂੰ ਠੀਕ ਲੱਗਦੀ ਆ ਨਾ, ਵੇਖ ਕਿੱਦਾਂ ਪੱਤੀ ਵਿੱਚ ਰਿੰਨੀ ਆ। ਇੰਨਾ ਮਿੱਠਾ ਨਾ ਪਾਇਆ ਕਰ, ਖੰਡ ਵੇਖਿਆ ਕਿੰਨੀ ਮਹਿੰਗੀ ਆ। ਤੂੰ ਤਾਂ ਮਿੱਠੀ ਚਾਹ ਪਿਆ ਪਿਆ ਮੈਨੂੰ ਲੱਗਦਾ ਬਿਮਾਰ ਕਰ ਦੇਣਾ ਆ, ਸ਼ੂਗਰ ਕਰਾਏਂਗੀ ਤੂੰ ਸਾਨੂੰ।
ਤੁਸੀਂ ਨਾ ਜ਼ਿਆਦਾ ਫਿੱਕੀ ਚਾਹ ਪੀਣ ਲੱਗ ਗਏ ਜੇ, ਹੁਣ ਮੈਂ ਫਿੱਕੀ ਕੱਢ ਦਿਆ ਕਰਾਂ ਤੁਹਾਨੂੰ ਚਾਹ? ਮੇਰੇ ਕੋਲ ਨਹੀਂ ਇੰਨੀ ਫਿੱਕੀ ਪੀਤੀ ਜਾਂਦੀ।
ਤੇ ਸਾਡੇ ਕੋਲ ਮਿੱਠੀ ਨਹੀਂ ਨਾ ਪੀਤੀ ਜਾਂਦੀ।
ਦੁਬਾਰਾ ਬਣਾ ਦਾਂ?
ਰਹਿਣ ਦੇ ਹੁਣ, ਇਹੋ ਹੀ ਪੀ ਲੈਨੀ ਆ। ਖੰਡ ਪਤੀ ਭਲਾ ਕਿੰਨੀ ਮਹਿੰਗੀ ਆ, ਪੈਸੇ ਲੱਗਦੇ ਆ, ਫ੍ਰੀ ਚ ਤਾਂ ਨਹੀਂ ਆਉਂਦੀ।
ਸੱਚ ਮੰਮੀ ਜੀ, ਨਾਲੇ ਮੈਂ ਤੁਹਾਨੂੰ ਉਹ ਪੁੱਛਣਾ ਸੀ ਕਿ ਕੱਲ ਚੱਲੀਏ ਆਪਾਂ ਬਾਜ਼ਾਰ?
ਕੀ ਕਰਨਾ?
ਸੂਟ ਲੈ ਕੇ ਆਉਣੇ ਆ ਗਰਮੀਆਂ ਵਾਲੇ, ਹੁਣ ਗਰਮੀ ਆਉਂਦੀ ਅੱਗੋਂ।
ਕੀ ਕਰਨੇ ਸੰਦੀਪ ਤੂੰ ਸੂਟ?
ਮੰਮੀ ਜੀ, ਮੇਰੇ ਕੋਲ ਇੱਕ ਦੋ ਸੂਟ ਆ ਤਾਂ ਉਹ ਥੋੜੀ ਨਾ ਹੁਣ ਮੈਂ ਪਾਈ ਜਾਣੇ ਆ।
ਮੇਰੀ ਗੱਲ ਸੁਣ, ਕੁੜੀ ਦੇ ਪਏ ਆ ਕਿੰਨੇ ਸੂਟ, ਉਹਨੇ ਵਿਆਹ ਤੋਂ ਪਹਿਲੇ ਨਾ ਇੰਨੇ ਕਿਤੇ ਭਾਰੇ ਭਾਰੇ ਸੂਟ ਸਵਾਏ ਸੀ, ਤੇ ਉਹ ਪਏ ਕੀ ਕਰਦੇ ਆ, ਉਹ ਤੇਰੇ ਕੰਮ ਆ ਜਾਣੇ ਆ, ਉਹ ਵੇਖ ਲਈ।
ਤੇ ਮੰਮੀ, ਗਰਮੀ 'ਚ ਭਾਰੇ ਸੂਟ ਕਿੱਥੇ ਪੈਂਦੇ ਆ, ਤਾਂ ਹੀ ਤਾਂ ਮੈਂ ਕਹਿ ਨਹੀਂ ਲੈ ਆਉਣਾ ਆ।
ਤੂੰ ਵੇਖੀ ਤੇ ਸਹੀ, ਤੈਨੂੰ ਵਿਖਾਉਣੀ ਆ ਕੱਢ ਕੇ, ਭਾਰੇ ਵੀ ਹੈਗੇ ਆ ਤੇ ਗਰਮੀ ਵਾਲੇ ਵੀ ਹੈਗੇ ਆ।
ਪਰ ਮੰਮੀ ਜੀ, ਮੈਂ ਨਾ ਸੂਟ ਵੇਖ ਵੀ ਲਵਾਂਗੀ, ਤੇ ਤਜਿੰਦਰ ਨੂੰ ਮੈਂ ਪੁੱਛਿਆ ਸੀ ਤੇ ਉਹ ਕਹਿੰਦਾ ਸੀ ਕਿ ਬਾਜ਼ਾਰੋਂ ਲੈ ਆਈ ਮੰਮੀ ਨਾਲ ਜਾ ਕੇ।
ਮੁੰਡੇ ਨੂੰ ਕੀ ਪਤਾ, ਐਵੇਂ ਬੇਫਾਲਤੂ ਪੈਸੇ ਖਰਚਣੇ ਆ। ਉਹਨੂੰ ਪਤਾ ਵੀ ਆ ਕਮਾਈਆਂ ਕਿੰਨੀਆਂ ਔਖੀਆਂ ਹੁੰਦੀਆਂ ਆ।
ਤੇ ਮੈਂ ਕਿਹੜੇ ਜ਼ਿਆਦਾ ਸੂਟ ਲੈਣੇ, ਇੱਕ ਦੋ ਹੀ ਲੈਣਾ ਬਸ। ਗਰਮੀ 'ਚ ਜਿੰਨੇ ਜ਼ਿਆਦਾ ਹੋਣ ਓਨੇ ਹੀ ਥੋੜ੍ਹੇ ਹੁੰਦੇ ਆ।
ਅਜੇ ਨਹੀਂ ਲੈਣਾ, ਬਾਅਦ ਚ ਲੈ ਲਈ। ਤੇ ਨਾਲੇ ਗੱਲ ਸੁਣ ਮੇਰੀ, ਕੱਲ ਤੂੰ ਗਈ ਸੀ ਬਾਜ਼ਾਰ ਮੁੰਡੇ ਨਾਲ ਤੇ ਕੀ ਲਿਆਈ ਸੀ ਲਿਫਾਫੇ ਵਿੱਚ?
ਉਹ ਮੈਂ ਕੋਟੀ ਲੈ ਕੇ ਆਈ ਸੀ।
ਵਿਖਾ ਹਾਂ ਮੈਨੂੰ, ਮੈਂ ਤਾਂ ਤੈਨੂੰ ਪੁੱਛਣ ਪੁੱਛਣ ਕਰਦੀ ਰਹੀ ਆ, ਮੇਰਾ ਟਾਈਮ ਹੀ ਨਹੀਂ ਲੱਗਾ।
ਹਾਂਜੀ, ਵਿਖਾਉਣੀ ਆ। ਆਹ ਕੋਟੀ ਮੰਮੀ ਜੀ, ਵੇਖੋ।
ਕੋਟੀ ਤੇ ਠੀਕ ਆ, ਪਰ ਸੰਦੀਪ ਹੁਣ ਸਿਆਲ ਤੇ ਚੱਲ ਗਿਆ ਆ, ਤੇ ਕੀ ਲੋੜ ਸੀ ਇਹਦੀ?
ਇਹ ਮੰਮੀ ਜੀ ਸਸਤੀ ਮਿਲਦੀ ਪਈ ਸੀ ਤੇ ਵੈਸੇ ਮੈਂ ਤਾਂ ਲੈਣ ਨਹੀਂ ਡਈ ਤੇ ਤਜਿੰਦਰ ਨੇ ਨਾ ਧੱਕੇ ਨਾਲ ਦਵਾਤੀ, ਕਹਿੰਦਾ ਲੱਲਾ ਲੱਲਾ ਸਸਤੀ ਮਿਲਦੀ ਪਈ ਹੁਣ।
ਤੁਹਾਨੂੰ ਤੇ ਆਦਤ ਆ ਪੈਸੇ ਬਰਬਾਦ ਕਰਨ ਦੀ।
ਮੰਮੀ ਜੀ ਪੈਸੇ ਕਾਹਦੇ ਬਰਬਾਦ ਹੋਏ ਆ? ਜੇ ਹੁਣ ਨਹੀਂ ਪਊਗੀ ਤਾਂ ਅਗਲੇ ਸਾਲ ਪੈ ਜੂਗੀ ਕੋਟੀ।
ਨਹੀਂ, ਮੇਰੀਆਂ ਇੰਨੀਆਂ ਕੋਟੀਆਂ ਪਈਆਂ ਸੀ ਨਵੀਆਂ, ਤੇ ਉਹ ਵੀ ਤੇਰੇ ਕੰਮ ਹੀ ਆਉਣੀਆਂ ਸੀ। ਮੈਂ ਕਿਹੜੀ ਰੋਜ਼-ਰੋਜ਼ ਪਾ ਪਾ ਕੇ ਤੇ ਵਾਂਢੇ ਜਾਣ ਡਈ ਆ। ਲੋੜ ਤੇ ਹੈ ਨਹੀਂ ਸੀ। ਚੱਲ ਜੇ ਲੈ ਆਂਦੀ ਆ ਨਾ, ਰੱਖ ਲਾ।
ਲਿਆਓ। ਮੰਮੀ ਜੀ ਸਸਤੀ ਮਿਲਦੀ ਪਈ ਸੀ ਤੇ ਫਿਰ ਕੀ ਹੋ ਗਿਆ? ਇਹ ਕਿਹੜੀ ਮਹਿੰਗੀ ਆ?
ਕੋਈ ਹਾਲ ਨਹੀਂ ਇਹਨਾਂ ਦਾ, ਐਵੇਂ ਫਜ਼ੂਲ ਹੀ ਖਰਚਾ ਕਰਦੇ ਰਹਿੰਦੇ ਆ। ਮੁੰਡਾ ਵੀ ਨਾ ਐਵੇਂ ਸਿਰ ਤੇ ਚੜਾਈ ਜਾਂਦਾ ਇਹਨੂੰ, ਕਦੀ ਆਹ ਲੈ ਦੇ, ਕਦੀ ਉਹ ਲੈ ਦੇ। ਪੈਸੇ ਦੀ ਇਹਨਾਂ ਨੂੰ ਕੋਈ ਕਦਰ ਹੀ ਨਹੀਂ ਹੈਗੀ।
ਮੰਮੀ ਜੀ ਮੇਰਾ ਨਾ ਕੁਝ ਕਰਾਰਾ ਜਿਹਾ ਖਾਣ ਨੂੰ ਜੀ ਕਰਨ ਡਿਆ ਤੇ ਮੈਂ ਸੋਚਣ ਡਈ ਚੌਲ ਬਣਾ ਲਈਏ ਤੜਕੇ ਵਾਲੇ।
ਬਣਾ ਲਾ।
ਠੀਕ ਆ। ਮੰਮੀ ਜੀ ਚੌਲ ਤਾਂ ਉੱਥੇ ਹੈ ਨਹੀਂ ਆ ਸਟੀਲ ਵਾਲੇ ਡੱਬੇ 'ਚ, ਖਤਮ ਹੋ ਗਏ ਆ?
ਸੰਦੀਪ, ਉਹ ਆਟੇ ਵਾਲੀ ਡਰੰਮੀ ਦੇ ਲਾਗੇ ਨਾ ਡੱਬਾ ਪਿਆ, ਉਹਦੇ ਵਿੱਚ ਚੌਲ ਪਏ ਆ।
ਆਹੋ ਉਹ ਚੌਲ ਮੈਂ ਵੇਖੇ ਤਾਂ ਹੈਗੇ, ਪਰ ਉਹ ਤੇ ਕਨੀਆਂ ਜਿਹੀਆਂ ਵਾ, ਉਹ ਨਹੀਂ ਸਵਾਦ ਲੱਗਦੇ।
ਕਿਉਂ, ਬੜੇ ਸੋਹਣੇ ਬਣਦੇ ਆ, ਅਸੀਂ ਤੇ ਉਹੀ ਹੀ ਖਾਂਦੇ ਰਹੇ ਆ।
ਨਹੀਂ ਮੰਮੀ, ਉਹ ਜਿਹੜੇ ਡੱਬੇ 'ਚ ਪਹਿਲੇ ਚੌਲ ਬਣਾਉਂਦੇ ਰਹੇ ਨਾ, ਉਹ ਬੜੇ ਸਵਾਦ ਆ, ਮੈਂ ਉਹ ਵਾਲੇ ਪੁੱਛਣ ਡਈ ਆ।
ਅੱਛਾ ਸੰਦੀਪ, ਉਹ ਚੌਲ?
ਹਾਂਜੀ।
ਉਹ ਤੇ ਥੋੜੇ ਜਿਹੇ ਬਾਸਮਤੀ ਦੇ ਚੌਲ ਹੀ ਤੇਰੀ ਮਾਸੀ ਨੇ ਦਿੱਤੇ ਸੀ।
ਆਏ ਹਾਏ।
ਤੇ ਤੂੰ ਉਹੀ ਹੀ ਬਣਾ ਲਾ ਹਾਂ ਚੌਲ।
ਨਹੀਂ ਮੈਂ ਉਹ ਨਹੀਂ ਖਾਣੇ, ਮੈਨੂੰ ਨਹੀਂ ਉਹ ਚੰਗੇ ਲੱਗਦੇ ਹੈਗੇ ਮੋਟੇ ਜਿਹੇ।
ਤੇ ਚੱਲ ਰੋਟੀ ਲਾ ਲਾ, ਸਬਜ਼ੀ ਹੈਗੀ ਨਾਲ?
ਨਹੀਂ ਸਬਜ਼ੀ ਵੀ ਨਹੀਂ ਨਾ ਹੈਗੀ ਕੋਈ, ਤੇ ਤੁਸੀਂ ਏਦਾਂ ਕਰੋ ਹਾਂ ਲਾਗੇ ਦੁਕਾਨ ਆ ਜਾਓ, ਇੱਥੋਂ ਫੜ ਲਿਓ ਸਬਜ਼ੀ ਕੋਈ, ਮੈਂ ਫਿਰ ਸਬਜ਼ੀ ਰੋਟੀ ਬਣਾ ਦਿੰਦੀ ਆ।
ਚੱਲ ਮੈਂ ਵੇਖਦੀ ਆ, ਲਿਆਉਣੀ ਆ ਮੈਂ ਵੇਖ ਕੇ।
ਠੀਕ।
ਆਹ ਵੇ ਪੁਦੀਨਾ ਹੈਗਾ, ਸਬਜ਼ੀ ਰਹਿਣ ਦਿੰਨੀ ਆ, ਜ਼ਰੂਰੀ ਪੈਸੇ ਖਰਚਣੇ ਆ। ਆਹ ਪੁਦੀਨਾ ਲੈ ਜਾਨੀ ਆ, ਇਹਦੀ ਚਟਣੀ ਬਣਾ ਕੇ ਤੇ ਰੋਟੀ ਖਾ ਲਾਂਗੇ। ਪੁੱਛ ਕੇ ਆਉਣੀ ਆ ਸੰਦੀਪ ਨੂੰ।
ਸੰਦੀਪ, ਸਬਜ਼ੀ ਨੂੰ ਛੱਡ, ਮੈਂ ਨਾ ਗਵਾਂਢੀਆਂ ਦਾ ਇੱਥੇ ਪੁਦੀਨਾ ਵੇਖ ਕੇ ਆਈ ਆ, ਉਹ ਲਿਆਉਣੀ ਵੱਢ ਕੇ ਤੇ ਤੂੰ ਚਟਨੀ ਬਣਾ ਲਾ ਦੋ ਪਿਆਜ਼ ਪਾ ਕੇ।
ਹਾਂਜੀ। ਚਟਨੀ? ਮੰਮੀ ਜੀ, ਮੇਰਾ ਨਹੀਂ ਜੀ ਕਰਦਾ ਚਟਨੀ ਖਾਣ ਦਾ। ਜੇ ਤੁਸੀਂ ਸਬਜ਼ੀ ਲੈ ਆਓ ਜਾ ਕੇ।
ਸਬਜ਼ੀ ਮੈਂ ਕਿੱਥੇ ਜਾਵਾਂਗੀ ਤੁਰ ਤੁਰ ਕੇ, ਹਿੰਮਤ ਨਹੀਂ ਪੈਣ ਡਈ ਤੁਰਨ ਦੀ। ਸ਼ਾਮੀ ਆਏਗਾ ਨਾ ਭਾਈ, ਉਹਦੇ ਕੋਲ ਤਾਜ਼ੀ ਸਬਜ਼ੀ ਲਵਾਂਗੇ ਤੇ ਨਾਲੇ ਰਾਤ ਦਾ ਵੀ ਸਰ ਜੂਗਾ, ਨਾਲੇ ਸਵੇਰ ਦਾ ਵੀ ਹੋ ਜੂਗਾ ਡੰਗ।
ਚਲੋ ਠੀਕ ਆ ਮੰਮੀ ਜੀ, ਤੁਸੀਂ ਏਦਾਂ ਕਰੋ ਹਾਂ, ਮੈਗੀ ਫੜ ਲਿਓ ਹਾਂ, ਮੈਗੀ ਖਾ ਲੈਂਦੇ ਆਪਾਂ।
ਉਹ ਮੁੰਡੇ ਦੀ ਦੁਕਾਨ ਬੰਦ ਆ, ਮੈਂ ਵੇਖੀ ਆ। ਤੂੰ ਏਦਾਂ ਕਰ, ਪਿਆਜ਼ ਕੱਟ ਤੇ ਮੈਂ ਪੁਦੀਨਾ ਤੋੜ ਕੇ ਲਿਆਵਾਂ।
ਚਲੋ ਠੀਕ ਆ। ਸਬਜ਼ੀ ਲਿਆਉਣ ਲਈ ਕਿਹਾ ਸੀ ਇੱਕ, ਤੇ ਉਹ ਵੀ ਨਹੀਂ ਲਿਆਉਂਦੇ ਮੰਮੀ। ਪਤਾ ਨਹੀਂ ਕਿੰਨੀ ਕੁ ਕੰਜੂਸੀ ਕਰਦੇ ਆ। ਚੱਲ ਚਟਨੀ ਨਾਲ ਹੀ ਖਾਣੀ ਪੈਣੀ ਰੋਟੀ।
ਨਹੀਂ, ਤੂੰ ਘਰੇ ਹੀ ਆ?
ਆ ਜਾਓ ਭੈਣ ਜੀ,
ਹੋਰ ਸੁਣਾ।
ਬਹਿ ਜਾਓ। ਹਾਂ ਠੀਕ ਹੈ। ਸੰਦੀਪ, ਪਾਣੀ ਲਿਆ।
ਨਹੀਂ ਨਹੀਂ, ਪਾਣੀ ਨਹੀਂ ਪੀਣਾ ਮੈਂ। ਹੋਰ ਸੁਣਾ ਤੂੰ, ਠੀਕ ਠਾਕ ਆ?
ਹਾਂ ਠੀਕ ਆ। ਤੁਸੀਂ ਤਾਂ ਲੱਭਦੇ ਨਹੀਂ ਅੱਜ ਕੱਲ੍ਹ, ਕਿੱਥੇ ਹੁੰਦੇ ਹੋ?
ਲੱਭਦੀ ਮੈਂ ਤੇ ਘਰੇ ਹੀ ਆ, ਮੈਂ ਤੇ ਕੱਲ ਵੀ ਆਈ ਸੀ, ਤੂੰ ਹੀ ਨਹੀਂ ਸੀ ਘਰ ਹੈਗੀ।
ਆਹੋ ਭੈਣ ਜੀ, ਕੰਮ ਗਈ ਸੀ ਕਿਸੇ ਦੇ ਘਰ ਮੈਂ।
ਅੱਛਾ, ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਆਂਟੀ ਜੀ। ਵਧੀਆ, ਤੁਸੀਂ ਸੁਣਾਓ?
ਸੰਦੀਪ, ਮੈਂ ਤੇ ਤੇਰੇ ਵੱਲ ਹੀ ਆਈ ਸੀ, ਤੂੰ ਕਹਿਣ ਡਈ ਨਾ ਮੈਂ ਸੂਟ ਲੈਣ ਜਾਣਾ ਬਾਜ਼ਾਰ ਨੂੰ।
ਸੂਟ ਆਂਟੀ ਮੈਂ ਲੈਣ ਤੇ ਜਾਣਾ ਪਰ।
ਜਾਣਾ ਸੀ ਭੈਣ ਜੀ, ਪਰ ਹੁਣ ਆਂਦੀ ਮੈਂ ਨਹੀਂ ਜਾਣਾ। ਇਹਨੇ ਕੁੜੀ ਦੇ ਸੂਟ ਵੇਖ ਲਏ, ਕਹਿੰਦੀ ਮੰਮੀ ਇਹਦੇ ਨਾਲ ਹੀ ਸਰ ਜਾਣਾ ਮੇਰਾ ਹੁਣ।
ਤੇ ਕੱਲ ਮੈਨੂੰ ਕਹਿਣ ਡਈ ਸੀ ਮੈਂ ਦੋ ਸੂਟ ਲੈ ਕੇ ਆਉਣੇ ਆ, ਤੇ ਮੈਂ ਤੇ ਤਾਂ ਹੀ ਆਈ ਸੀ। ਮੈਂ ਨਾ ਚੁੰਨੀ ਲਿਆਈ ਸੀ ਇੱਕ, ਤੇ ਉਹ ਚ ਨਿਕਲ ਆਈ ਟੁੱਕ, ਤੇ ਮੈਂ ਕਿਹਾ ਚੱਲ ਇਹਨੂੰ ਫੜਾਉਣੀ ਆ ਤੇ ਉੱਥੋਂ ਚੇਂਜ ਕਰ ਲਿਆਊਗੀ।
ਆਹੋ ਜਾਣਾ ਤੇ ਹੈਗਾ ਹੀ, ਸੂਟ ਇਹਨੂੰ ਹੁਣ ਚੰਗੇ ਲੱਗੇ ਨਾ, ਤੇ ਕਹਿੰਦੀ ਹੁਣ ਮੰਮੀ ਅਗਲੇ ਮਹੀਨੇ ਲੈ ਆਵਾਂਗੀ।
ਇੱਕ ਤੇ ਇਹਨੂੰ ਚੁੰਨੀ ਦਾ ਕਹਿਣ ਆਈ ਸੀ, ਤੇ ਦੂਜਾ ਮੈਂ ਕਿਹਾ ਚੱਲ ਮੁੰਗਰੇ ਲੱਗੇ ਆ ਤੇ ਲੈ ਆ ਤੋੜ ਕੇ ਤੂੰ ਆਣ ਕੇ।
ਅੱਛਾ ਮੁੰਗਰੇ ਭੈਣ ਜੀ, ਚਲੋ ਮੈਂ ਜਾਨੀ ਆ ਤੁਹਾਡੇ ਨਾਲ।
ਨਹੀਂ ਮੰਮੀ ਜੀ, ਮੁੰਗਰੇ ਰਹਿਣ ਦੋ, ਉਹਦਾ ਕੰਮ ਬੜਾ ਹੁੰਦਾ ਨਿੱਕਾ ਨਿੱਕਾ ਝੀਨ ਮੀਨ ਜਾ। ਤੁਸੀਂ ਸਬਜ਼ੀ ਲਾਓ ਕੋਈ, ਆਪੇ ਤਾਂ ਕਹਿੰਦੇ ਮੈਂ ਸਬਜ਼ੀ ਲੈ ਕੇ ਆਉਣੀ ਆ।
ਕੋਈ ਨਹੀਂ ਸੰਦੀਪ, ਉਹ ਵੀ ਸਬਜ਼ੀ ਆ, ਮੈਂ ਕਰ ਦਾਂਗੀ ਸਾਫ਼। ਕੱਲ ਨੂੰ ਸਬਜ਼ੀ ਬਣਾ ਲਾਂਗੇ, ਅੱਜ ਮੁੰਗਰੇ ਬਣਾ ਲੈਨੇ ਆ।
ਚਲੋ ਠੀਕ ਆ, ਫਿਰ ਲੈ ਆਓ।
ਭੈਣ ਜੀ, ਮੈਂ ਅੰਦਰੋਂ ਲਿਆਉਣੀ ਕੋਈ ਚੀਜ਼।
ਲੈ ਆ।
ਆਂਟੀ ਜੀ, ਤੁਸੀਂ ਤਾਂ ਐਵੇਂ ਮੰਮੀ ਨੂੰ ਦੱਸਤਾ ਮੁੰਗਰਿਆਂ ਦਾ, ਮੰਮੀ ਤਾਂ ਅੱਗੇ ਇਹੋ ਜਿਹੇ ਕੰਮ ਲੱਭਦੇ ਆ।
ਤਾਂ ਹੀ ਤੇ ਮੈਂ ਆਈ ਸੀ। ਅਸੀਂ ਨਾ ਬੂਟੇ ਵੱਢਣੇ ਸੀ ਮੁੰਗਰਿਆਂ ਦੇ, ਤੇ ਮੈਂ ਕਿਹਾ ਚੱਲ ਨੀਤੂ ਨੂੰ ਕਹਿ ਆਉਂਦੀ ਆ, ਉਹਨੇ ਬੜੀ ਖੁਸ਼ ਹੋ ਕੇ ਤੇ ਲੈ ਜਾਣੇ ਤੋੜ ਕੇ। ਉਹ ਤੇ ਮੈਨੂੰ ਪਤਾ ਹੀ ਆ, ਤੇਰੀ ਸੱਸ ਨਾ ਬਹੁਤ ਕੰਜੂਸ ਵਾ, ਨਾਲੇ ਸੂਟਾਂ ਦਾ ਵੀ ਤੈਨੂੰ ਉਹਨੇ ਮਨਾ ਕੀਤਾ ਹੋਣਾ ਨਾ।
ਹਾਂਜੀ ਆਂਟੀ ਜੀ, ਤੁਹਾਨੂੰ ਤਾਂ ਪਤਾ ਹੀ ਆ ਸਾਰਾ ਮੰਮੀ ਵੱਲੋਂ, ਮੈਂ ਹੁਣ ਤੁਹਾਨੂੰ ਕੀ ਦੱਸਾਂ।
ਚਲੋ ਭੈਣ ਜੀ, ਆ ਜਾਓ ਚੱਲੀਏ।
ਚੱਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਭਾਜੀ, ਤੁਸੀਂ ਦੱਸਿਆ ਹੀ ਨਹੀਂ ਆਉਣਾ ਆ।
ਇਹ ਭੈਣ ਜੀ, ਸੰਦੀਪ ਨਾਲ ਗੱਲ ਹੋ ਗਈ ਫੋਨ ਤੇ।
ਅੱਛਾ ਅੱਛਾ, ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ।
ਹਾਂ, ਠੀਕ ਹੈ ਜੀ।
ਸੰਦੀਪ, ਤੂੰ ਦੱਸਿਆ ਹੀ ਨਹੀਂ ਤੇ ਡੈਡੀ ਆਉਣ ਡੇ ਆ।
ਹਾਂਜੀ। ਡੈਡੀ ਨੇ ਨਾ ਰਸਤੇ 'ਚ ਆ ਕੇ ਫੋਨ ਕੀਤਾ ਸੀ ਤੇ ਮੈਂ ਤਾਂ ਹਜੇ ਤੁਹਾਨੂੰ ਦੱਸਣਾ ਤੇ ਉਹਨੇ ਟਾਈਮ ਨੂੰ ਆ ਵੀ ਗਏ।
ਚਲ ਕੋਈ ਨਹੀਂ, ਦੇ ਪਾਣੀ ਫਿਰ।
ਹਾਂਜੀ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਬੇਟਾ?
ਹਾਂਜੀ।
ਸੰਦੀਪ, ਤੇਰੀ ਮੰਮੀ ਦੱਸਣ ਦੀ ਸੱਸ ਤੇਰੀ ਟੋਕਾ ਟਕਾਈ ਬੜੀ ਕਰਦੀ ਆ, ਗੱਲ ਗੱਲ ਦੇ ਉੱਤੇ ਝਿੜਕਦੀ ਰਹਿੰਦੀ ਆ।
ਹਾਂਜੀ ਡੈਡੀ ਜੀ, ਮੰਮੀ ਨਾਲ ਗੱਲ ਗੱਲ ਤੇ ਰੋਕਾ ਟੋਕੀ ਕਰਦੇ ਆ ਤੇ ਕੋਈ ਚੀਜ਼ ਵੀ ਨਹੀਂ ਲੈਣ ਦਿੰਦੇ।
ਆਹ ਨਾਲ ਮੰਮੀ ਤੇਰੀ ਮੈਨੂੰ ਦੱਸਣ ਦੀ ਕਿ ਸੱਸ ਸੂਟ ਵੀ ਨਹੀਂ ਲੈ ਕੇ ਦਿੰਦੀ ਤੇ ਨਾਲੇ ਪਰੇਸ਼ਾਨ ਹੋ ਕੇ ਉਹ ਰੋਣ ਡਈ। ਮੈਂ ਕਿਹਾ ਚੱਲ ਮੈਂ ਪਤਾ ਕਰਾਉਣਾ, ਤੂੰ ਜ਼ਿਆਦਾ ਫਿਕਰ ਨਾ ਕਰ, ਤੇ ਮੈਂ ਤਾਂ ਆਇਆ ਸੀ।
ਹਾਂਜੀ ਡੈਡੀ ਜੀ, ਜੇ ਮੈਂ ਸੂਟ ਮੰਗਾ ਨਾ ਤੇ ਕਹਿ ਦਿੰਦੇ ਨਨਾਣ ਦੇ ਸੂਟ ਪਾ ਲਾ, ਤੇ ਜੇ ਕੋਈ ਸਬਜ਼ੀ ਕਹਿ ਦਾ ਬਣਾ ਲਈਏ ਤਾਂ ਉਹ ਵੀ ਬਸ ਰੋਕਾ ਟੋਕੀ ਕਰ ਦਿੰਦੇ, ਨਹੀਂ ਸਵੇਰ ਦੀ ਦਾਲ ਪਈ ਹੈ ਉਹ ਖਾ ਲਓ, ਚਾਹੇ ਚਟਨੀ ਨਾਲ ਖਾ ਲਓ, ਸਬਜ਼ੀ ਨਹੀਂ ਬਣਾਉਣ ਦਿੰਦੇ ਕੋਈ ਵੀ।
ਬੁਲਾ ਹੁਣ ਫਿਰ ਆਪਣੀ ਸੱਸ ਨੂੰ, ਗੱਲ ਕਰਦਾ ਮੈਂ।
ਹਾਂਜੀ ਬੁਲਾਉਣੀ। ਮੰਮੀ ਜੀ।
ਹਾਂਜੀ ਭੈਣ ਜੀ, ਮੈਂ ਤਾਂ ਆਇਆ ਸੀ, ਤੁਸੀਂ ਸੰਦੀਪ ਦੀ ਰੋਕ ਟੋਕ ਬੜੀ ਕਰਦੇ ਹੋ। ਜਿਹੜੀ ਚੀਜ਼ ਉਹ ਮੰਗਦੀ ਉਹਨੂੰ ਤੁਸੀਂ ਚੀਜ਼ ਵੀ ਨਹੀਂ ਲੈ ਕੇ ਦਿੰਦੇ।
ਨਹੀਂ ਨਹੀਂ ਭਾਜੀ, ਇਦਾਂ ਦੀ ਤੇ ਕੋਈ ਗੱਲ ਨਹੀਂ ਆ।
ਇੱਦਾਂ ਦੀ ਗੱਲ ਕਿਉਂ ਨਹੀਂ ਹੈ? ਕਿਉਂ ਸੰਦੀਪ, ਦੱਸ ਜਿਹੜੀ ਆਪਣੀ ਮੰਮੀ ਨੂੰ ਗੱਲਾਂ ਦੱਸੀਆਂ ਸੀ ਰੋ ਰੋ ਕੇ।
ਮੰਮੀ ਜੀ, ਤੁਸੀਂ ਰੋਕਾ ਟੋਕੀ ਕਰਦੇ ਤੇ ਹੈਗੇ ਜੇ। ਜੇ ਮੈਂ ਸਬਜ਼ੀ ਬਣਾਉਣ ਲਈ ਕਹਾਂ, ਤੁਸੀਂ ਕਹਿ ਦਿੰਦੇ ਕਿੱਥੇ ਮੇਰੀ ਗੈਸ ਪਹਿਲੇ ਦੋ ਮਹੀਨੇ ਚ ਮੁੱਕਦੀ ਸੀ ਤੇ ਹੁਣ ਤੂੰ ਮਹੀਨੇ 'ਚ ਖਤਮ ਕਰ ਦਿੰਦੀ ਆ। ਤੇ ਸਰਫ ਦਾ ਵੀ ਤੁਸੀਂ ਸੁਣਾ ਦਿੰਦੇ ਜੇ ਝੱਟ ਖਤਮ ਕਰਤੀ ਆ। ਹੁਣ ਮੈਂ ਕੰਮ ਕਰਦੀ ਲੱਗਣੀ ਤੇ ਆਈ ਆ ਨਾ ਚੀਜ਼।
ਇਹ ਤੇ ਸਾਨੂੰ ਪਤਾ ਸਾਡੀ ਧੀ ਕਿੰਨੀ ਸਿਆਣੀ ਹੈ, ਕੋਈ ਫਾਲਤੂ ਖਰਚਾ ਨਹੀਂ ਕਰਦੀ, ਤੇ ਤੁਸੀਂ ਉਹਨੂੰ ਵੀ ਟੋਕਾ ਟਕਾਈ ਕਰਦੇ ਰਹਿੰਦੇ ਹੋ। ਭੈਣ ਜੀ, ਇੰਨੀ ਕੰਜੂਸੀ ਚੰਗੀ ਨਹੀਂ ਹੁੰਦੀ। ਨਹੁੰ ਧੋਈ ਤੋਂ ਘਰ 'ਚ ਸੌ ਜ਼ਰੂਰਤ ਪੈਂਦੀ ਰਹਿੰਦੀ ਹੈ, ਤੇ ਮੁੰਡਾ ਤੇ ਇੱਥੇ ਨਹੀਂ, ਤੇ ਹੁਣ ਤੁਸੀਂ ਪੂਰੀਆਂ ਕਰਨੀਆਂ ਤੇ ਤੁਸੀਂ ਉਹਨੂੰ ਟੋਕਦੇ ਰਹਿੰਦੇ ਹੋ।
ਭਾਜੀ, ਕਾਹਦੀ ਕੰਜੂਸੀ? ਅਸੀਂ ਵੀ ਤੇ ਆਪਣੇ ਟਾਈਮ ਤੇ ਇੱਕ ਦੂਜੇ ਦੇ ਸੂਟ ਪਾ ਲਈਦੇ ਸੀ, ਜੇ ਬੰਦੇ ਨੇ ਆਪਣਾ ਟਾਈਮ ਕੱਢਣਾ ਹੋਵੇ ਤੇ।
ਮੰਮੀ, ਕਿਹੜੇ ਟਾਈਮ ਦੀਆਂ ਗੱਲਾਂ ਕਰਦੇ ਜੇ? ਅੱਜ ਕੱਲ੍ਹ ਨਹੀਂ ਕੋਈ ਇੱਦਾਂ ਰਹਿੰਦਾ।
ਭੈਣ ਜੀ, ਜੇ ਇੰਨੀ ਕੰਜੂਸੀ ਕਰਨੀ ਤੇ ਮੁੰਡੇ ਦਾ ਵਿਆਹ ਕਿਉਂ ਕੀਤਾ? ਉੱਤੇ ਵੀ ਤਾਂ ਖਰਚਾ ਹੋਇਆ ਹੀ ਆ, ਤੁਹਾਡਾ ਖਰਚਾ ਬਚਿਆ ਰਹਿੰਦਾ, ਨਾ ਵਿਆਹ ਕਰਦੇ।
ਭਾਜੀ, ਏਦਾਂ ਕਿਉਂ ਕਹਿਣ ਡੇ ਹੋ?
ਤੇ ਕਹਿਣਾ ਹੀ ਆ ਮੰਮੀ ਜੀ, ਮੈਂ ਤੇ ਦੁਖੀ ਹੋ ਗਈ ਆ ਇੱਥੇ।
ਤੂੰ ਤੇ ਸੰਦੀਪ ਚੁੱਪ ਹੀ ਰਹਿ। ਤੂੰ ਬੜੀ ਸੋਹਣੀ ਕਰਤੂਤ ਕੀਤੀ ਆ, ਚੁੱਕ ਆਪਣੇ ਪੇਕਿਆਂ ਨੂੰ ਫੋਨ ਕਰ ਦਿੱਤਾ ਆ। ਦੱਸਦੀ ਆ ਨਾ ਮੁੰਡੇ ਨੂੰ ਫੋਨ ਕਰਕੇ।
ਤੁਸੀਂ ਕੀ ਦੱਸਣਾ ਭੈਣ ਜੀ, ਅਸੀਂ ਆਪੇ ਦੱਸ ਲਾਂਗੇ। ਚੱਲ ਸੰਦੀਪ ਉੱਠ, ਲਿਆ ਆਪਣੇ ਕੱਪੜੇ ਕੁੱਪੜੇ ਪਾ ਕੇ।
ਹਾਂਜੀ।
ਨਹੀਂ ਨਹੀਂ ਭਾਜੀ,
ਇੱਥੇ ਜਿੱਥੇ ਤੇਰੀ ਇੱਜ਼ਤ ਨਹੀਂ ਹੈ, ਉੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ।
ਨਹੀਂ ਨਹੀਂ ਭਾਜੀ, ਏਦਾਂ ਨਾ ਕਰੋ, ਇੱਕ ਮੌਕਾ ਦੇ ਦਿਓ ਤੁਸੀਂ। ਸੰਦੀਪ, ਤੂੰ ਸੂਟ ਹੀ ਲੈਣੇ ਨਾ, ਚੱਲ ਮੈਂ ਤੈਨੂੰ ਸੂਟ ਲੈ ਦਿੰਨੀ ਆ। ਮੁੰਡੇ ਨਾਲ ਤੁਸੀਂ ਕੀ ਗੱਲ ਕਰਨੀ ਆ, ਮੈਂ ਆਪੇ ਗੱਲ ਕਰ ਲਾਂਗੀ।
ਗੱਲ ਕਿਉਂ ਨਹੀਂ ਕਰਨੀ ਭੈਣ ਜੀ? ਮੰਮੀ ਦਾ ਬੁਰਾ ਹਾਲ ਹੋਇਆ ਉੱਥੇ ਰੋ ਰੋ ਕੇ, ਤਾਂ ਮੈਂ ਇੱਥੇ ਪਤਾ ਕਰਨ ਆਇਆ ਹਾਂ।
ਨਹੀਂ ਨਹੀਂ ਭਾਜੀ, ਇੱਕ ਮੌਕਾ ਤੁਸੀਂ ਦੇ ਕੇ ਵੇਖੋ, ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਹੁੰਦੀ। ਸੰਦੀਪ, ਤੂੰ ਸੂਟ ਲੈਣੇ ਨਾ, ਚੱਲ ਮੈਂ ਤੈਨੂੰ ਸੂਟ ਦਵਾ ਦਿੰਨੀ ਆ। ਮੁੰਡੇ ਨਾਲ ਕੋਈ ਗੱਲ ਨਾ ਕਰਿਓ, ਮੈਂ ਆਪੇ ਗੱਲ ਕਰ ਲਾਂਗੀ।
ਠੀਕ ਹੈ ਭੈਣ ਜੀ, ਅੱਗੇ ਤੋਂ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ। ਫੇਰ ਨਹੀਂ ਜੇ ਮੈਂ ਤੁਹਾਡੀ ਕੋਈ ਗੱਲ ਸੁਣਨੀ, ਫੇਰ ਮੈਂ ਲੈ ਜਾਣਾ ਜੇ ਸੰਦੀਪ ਨੂੰ ਨਾਲ। ਕਿਉਂ ਸੰਦੀਪ, ਰਹਿ ਕੇ ਖੁਸ਼ ਵਾਂ ਤੂੰ?
ਠੀਕ ਠੀਕ ਹੈ ਡੈਡੀ ਜੀ, ਬਸ ਮੈਨੂੰ ਇਹੋ ਚਾਹੀਦਾ ਕਿ ਮੰਮੀ ਰੋਕਾ ਟੋਕੀ ਨਾ ਕਰਨ।
ਨਹੀਂ ਸੰਦੀਪ, ਹੁਣ ਨਹੀਂ ਏਦਾਂ ਹੁੰਦਾ। ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚਲੋ ਠੀਕ ਹੈ ਮੰਮੀ ਜੀ। ਬੈਠੋ ਡੈਡੀ ਜੀ।